ਇੱਕ ਕਹਾਣੀ ਨਾਲ ਜੋੜ ਕੇ ਅੱਜ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੁਣਨ ਤੋਂ ਬਗੈਰ ਅੱਗੇ ਨਾ ਲੰਘਿਓ, ਤੁਹਾਡੇ ਜੀਵਨ 'ਚ ਕੰਮ ਆਉਣ ਵਾਲੀ ਜੀ। ਦੋਸਤੋ, ਪੁਰਾਣੇ ਸਮੇਂ 'ਚ ਇੱਕ ਪਿੰਡ ਦੇ ਬਾਹਰ ਇੱਕ ਬਜ਼ੁਰਗ ਇੱਕ ਥੜੀ ਜਿਹੀ ਤੇ ਬੈਠਾ ਸੀ ਸਵੇਰੇ ਸਵੇਰ, ਤੇ ਇੱਕ ਬੈਲ ਗੱਡੀ ਉਹਦੇ ਕੋਲ ਚੱਲਦੀ ਆਈ। ਉਹਦੇ ਵਿੱਚ ਕੁਝ ਜੀਅ ਬੈਠੇ ਸੀ, ਤਿੰਨ ਚਾਰ, ਕੁਝ ਪਰਿਵਾਰ ਬੈਠਾ ਸੀ ਉਹਨਾਂ ਦਾ। ਤੇ ਉਹ ਆ ਕੇ ਉਹਨੂੰ ਬਜ਼ੁਰਗ ਨੂੰ ਪੁੱਛਣ ਲੱਗੇ ਵੀ ਇਸ ਪਿੰਡ 'ਚ ਕਿੱਦਾਂ ਦੇ ਲੋਕ ਰਹਿੰਦੇ ਆ? ਤੇ ਉਹ ਬਜ਼ੁਰਗ ਬੜਾ ਸਿਆਣਾ ਸੀ, ਉਹ ਕਹਿੰਦਾ ਵੀ ਗੱਲ ਕੀ? ਉਹ ਕਹਿੰਦੇ ਵੀ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਅਸੀਂ ਬਸੇਰਾ ਕਰਨਾ ਚਾਹੁੰਦੇ ਹਾਂ, ਤੇ ਤੁਸੀਂ ਸਾਨੂੰ, ਅਸੀਂ ਆਨੇ ਵੀ ਉਹ ਤੋਂ ਪਹਿਲਾਂ ਸਾਨੂੰ ਪਤਾ ਲੱਗ ਜੇ ਵੀ ਇੱਥੇ ਕਿੱਦਾਂ ਦੇ ਲੋਕ ਰਹਿੰਦੇ ਆ। ਕਹਿੰਦਾ ਵੀ ਜਿੱਥੋਂ ਤੁਸੀਂ ਆਏ ਜੀ ਉੱਥੇ ਕਿੱਦਾਂ ਦੇ ਲੋਕ ਸੀ? ਕਹਿੰਦੇ ਵੀ ਉੱਥੇ ਤੇ ਬੜੇ ਮਾੜੇ ਲੋਕ ਸੀ ਤੇ ਅਸੀਂ ਉਹਨਾਂ ਤੋਂ ਤੰਗ ਆ ਕੇ ਬੜੇ ਪਰੇਸ਼ਾਨ ਹੋ ਕੇ ਤੇ ਉਹ ਪਿੰਡ ਛੱਡ ਕੇ ਆਏ ਹਾਂ। ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਕੋਈ ਚੰਗਾ ਪਿੰਡ ਸਾਨੂੰ ਲੱਭ ਜੇ ਤੇ ਜਿੱਥੇ ਅਸੀਂ ਆਰਾਮ ਨਾਲ ਆਪਣਾ ਜਿਹੜਾ ਜੀਵਨ ਬਸੇਰਾ ਕਰ ਸਕੀਏ। ਬਜ਼ੁਰਗ ਬੜਾ ਜਿਹੜਾ ਸੀ ਦੂਰ ਦਸ਼ਾ ਵਾਲਾ ਸੀ, ਸੋਚਣ ਵਾਲਾ। ਕਹਿੰਦਾ ਇੱਥੇ ਵੀ ਬੜੇ ਮਾੜੇ ਲੋਕ ਆ, ਤੁਸੀਂ ਨਾ ਅੱਗੇ ਚੱਲ ਜਾਓ, ਚੰਗੇ ਰਹੋਗੇ, ਇੱਥੇ ਤੁਹਾਨੂੰ ਹੋ ਸਕਦਾ ਪਹਿਲਿਆਂ ਨਾਲੋਂ ਵੀ ਮਾੜੇ ਟੱਕਰਨ ਤੇ ਜ਼ਿਆਦਾ ਤੰਗ ਕਰਨ। ਚਲੋ ਉਹ ਅੱਗੇ ਚੱਲ ਗਏ। ਉਹ ਉੱਥੇ ਥੋੜ੍ਹੀ ਦੇਰ ਬੈਠਾ ਰਿਹਾ ਤੇ ਇੱਕ ਹੋਰ ਇੱਦਾਂ ਦੀ ਕੋਈ ਬੈਲ ਗੱਡੀ ਲਾ ਲਓ ਜਾਂ ਕੋਈ ਹੋਰ ਇੱਦਾਂ ਦਾ ਕੋਈ ਸਾਧਨ, ਕੋਈ ਰੇਹੜਾ ਲਾ ਲਓ, ਤੇ ਉਹਦੇ ਉੱਤੇ ਵੀ ਇੱਕ ਪਰਿਵਾਰ ਆ ਗਿਆ। ਥੋੜ੍ਹਾ ਸਮਾਨ ਉਹਨਾਂ ਡਰਮੀਆਂ ਡਰਮੀਆਂ ਕੁਛ ਹੋਰ ਲੱਦਿਆ ਸੀ। ਉਹ ਵੀ ਆ ਕੇ ਉਹਨੂੰ ਬਜ਼ੁਰਗ ਨੂੰ ਪੁੱਛਣ ਲੱਗੇ, ਕਹਿੰਦੇ ਵੀ ਬਜ਼ੁਰਗੋ, ਇੱਥੇ ਕਿੱਦਾਂ ਦੇ ਲੋਕ ਰਹਿੰਦੇ ਆ ਇਸ ਪਿੰਡ 'ਚ? ਅਸੀਂ ਇੱਥੇ ਬਸੇਰਾ ਕਰਨਾ ਚਾਹੁੰਦੇ ਹਾਂ, ਪਿੱਛੋਂ ਕਿਸੇ ਮਜਬੂਰੀ ਵੱਸ ਸਾਨੂੰ ਉਹ ਪਿੰਡ ਛੱਡਣਾ ਪਿਆ ਵਾ ਤੇ ਹੁਣ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ। ਉਹ ਬਜ਼ੁਰਗ ਕਹਿੰਦਾ ਵੀ ਜਿੱਥੋਂ ਤੁਸੀਂ ਆਏ ਜੀ ਉੱਥੇ ਕਿੱਦਾਂ ਦੇ ਲੋਕ ਸੀ? ਕਹਿੰਦੇ ਵੀ ਉੱਥੇ ਤੇ ਬਹੁਤ ਚੰਗੇ ਲੋਕ ਸੀ। ਬੋਲਦਿਆਂ ਬੋਲਦਿਆਂ ਉਹਦਾ ਜਿਹੜਾ ਦੱਸਣ ਡਿਆ ਸੀ ਕੋਈ ਪੰਜਾਹ ਸੱਠ ਸਾਲ ਦਾ ਆਦਮੀ, ਉਹਦਾ ਮਨ ਭਰ ਗਿਆ। ਕਹਿੰਦਾ ਵੀ ਬਹੁਤ ਚੰਗੇ ਲੋਕ ਸੀ, ਪਰ ਕਿਸੇ ਮਜਬੂਰੀ ਕਰਕੇ ਸਾਨੂੰ ਉਹ ਪਿੰਡ ਛੱਡਣਾ ਪਿਆ ਵਾ ਤੇ ਅਸੀਂ ਉਹਨਾਂ ਲੋਕਾਂ ਨੂੰ ਬੜਾ ਮਤਲਬ ਵੀ ਜਿਹੜਾ ਵਾ ਨਾ ਮਿਸ ਕਰਨ ਡਏ ਹਾਂ, ਤੇ ਪਰ ਇਹ ਆ ਵੀ ਅਸੀਂ ਉੱਥੇ ਸਾਡਾ ਰਹਿਣਾ ਹੁਣ ਠੀਕ ਨਹੀਂ ਸੀ, ਵਾਜਬ ਨਹੀਂ ਸੀ, ਸਾਨੂੰ ਕਿਸੇ ਵਜ੍ਹਾ ਕਰਕੇ ਉਹ ਪਿੰਡ ਛੱਡਣਾ ਪਿਆ ਵਾ ਤੇ ਹੁਣ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਤੇ ਇੱਥੇ ਦੱਸੋ ਕਿੱਦਾਂ ਦੇ ਲੋਕ ਆ। ਉਹ ਜਿਹੜਾ ਬਜ਼ੁਰਗ ਬੈਠਾ ਸੀ ਥੜੀ ਤੇ, ਉਹ ਕਹਿੰਦਾ ਵੀ ਇੱਥੇ ਬਹੁਤ ਚੰਗੇ ਲੋਕ ਆ, ਤੁਸੀਂ ਆਰਾਮ ਨਾਲ ਇੱਥੇ ਆਪਣਾ ਬਸੇਰਾ ਕਰ ਸਕਦੇ ਜੀ, ਇਹ ਇੱਥੋਂ ਨਾਲ ਦੇ ਲੋਕ ਤੁਹਾਨੂੰ ਕਿਤੇ ਮਿਲਣੇ ਹੀ ਨਹੀਂ ਗੇ। ਚਲੋ ਉਹਨਾਂ ਨੇ ਉਹ ਬਜ਼ੁਰਗ ਦੀ ਗੱਲ ਮੰਨੀ ਤੇ ਉੱਤੇ ਵਿਸ਼ਵਾਸ ਕੀਤਾ ਤੇ ਉਹ ਉਹਨਾਂ ਨੇ ਉੱਥੇ ਆਪਣਾ ਡੇਰਾ ਲਾ ਲਿਆ, ਰਹਿਣ ਲੱਗ ਪਏ। ਹੁਣ ਵੇਖੋ, ਸਵਾਲ ਇਹ ਪੈਦਾ ਹੁੰਦਾ ਕਿ ਇੱਕੋ ਸਮੇਂ ਤੇ ਦੋ ਵੱਖ-ਵੱਖ ਲੋਕਾਂ ਨੂੰ ਬਜ਼ੁਰਗ ਨੇ ਵੱਖ-ਵੱਖ ਤਰ੍ਹਾਂ ਦਾ ਜਵਾਬ ਕਿਉਂ ਦਿੱਤਾ? ਇਹਦਾ ਕੀ ਕਾਰਨ ਹੋ ਸਕਦਾ? ਕਾਰਨ ਇਹ ਸੀ ਕਿ ਉਹ ਬਜ਼ੁਰਗ ਬੜਾ ਦੂਰਅੰਦੇਸ਼ੀ ਵਾਲਾ ਸੀ, ਲੰਮੀ ਸੋਚ, ਡੂੰਘੀ ਸੋਚ ਸੋਚਣ ਵਾਲਾ ਸੀ। ਵੇਖੋ, ਪਹਿਲੀ ਬੈਲ ਗੱਡੀ ਵਾਲਿਆਂ ਨੂੰ ਉਹਨੇ ਇਹ ਜਵਾਬ ਦਿੱਤਾ ਕਿ ਇੱਥੇ ਬੜੇ ਮਾੜੇ ਲੋਕ ਆ। ਕਿਉਂ ਦਿੱਤਾ? ਕਿਉਂਕਿ ਉਹਨੇ ਵੇਖਿਆ ਕਿ ਇਹ ਜਿਹੜੇ ਆਪ ਕਹਿਣ ਡਿਆ ਵੀ ਪਿੱਛੇ ਬੜੇ ਮਾੜੇ ਲੋਕ ਹੀ, ਆਪ ਹੀ ਮਾੜੇ ਹੋਣੇ ਆ, ਇਹਨਾਂ ਦੀ ਆਪਣੀ ਸੋਚ ਮਾੜੀ ਹੋਣੀ ਆ ਤੇ ਇਹਨਾਂ ਨੂੰ ਇੱਥੇ ਰਹਿਣਾ ਵੀ ਰੱਖਣਾ ਠੀਕ ਨਹੀਂ ਗਾ। ਤੇ ਜਿਹੜੇ ਦੂਜੀ ਬੈਲ ਗੱਡੀ ਵਾਲੇ ਸੀ, ਉਹ ਉਹਨਾਂ ਨੂੰ ਉਹਨੇ ਵੇਖੋ ਕਿਹਾ ਕਿ ਇੱਥੇ ਚੰਗੇ ਲੋਕ ਰਹਿੰਦੇ ਆ, ਕਿਉਂਕਿ ਉਹਨੇ ਵੇਖੋ ਉਹਨਾਂ ਤੋਂ ਹੀ ਉਹ ਹਾਵ ਭਾਵ ਤੋਂ ਉਹ ਜਾਣ ਗਿਆ ਕਿ ਇਹ ਲੋਕ ਬਹੁਤ ਚੰਗੇ ਆ, ਕਿਸੇ ਮਜਬੂਰੀ ਬਸ ਪਿੰਡ ਛੱਡ ਆਏ ਆ, ਪਰ ਇਹ ਲੋਕ ਚੰਗੇ ਆ ਇਹ ਤੇ ਇਹਨਾਂ ਨੂੰ ਇੱਥੇ ਮਤਲਬ ਰਹਿਣ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹਨੇ ਇਹ ਜਵਾਬ ਦਿੱਤਾ। ਸੋ ਦੋਸਤੋ, ਇੱਥੋਂ ਸਾਨੂੰ ਮਤਲਬ ਵੇਖੋ ਕਿੱਡੀ ਵੱਡੀ ਇਹ ਗੱਲ ਦਾ ਪਤਾ ਲੱਗਦਾ ਵੀ ਬੰਦੇ ਦੀ ਮਤਲਬ ਆਪਣੀ ਜਿੱਦਾਂ ਦੀ ਦ੍ਰਿਸ਼ਟੀ ਹੁੰਦੀ ਆ ਨਾ, ਜਿੱਦਾਂ ਦਾ ਉਹਦਾ ਵੇਖਣ ਦਾ ਨਜ਼ਰੀਆ ਵਾ, ਉਹਨੂੰ ਉਹੋ ਜਿਹੇ ਲੋਕ ਦਿਸਦੇ ਆ। ਬਜ਼ੁਰਗ ਇਹ ਗੱਲ ਜਿਹੜਾ ਨਾ ਉਹ ਭਾਲ ਗਿਆ ਸੀ, ਉਹ ਮਤਲਬ ਉਹਨੂੰ ਪਤਾ ਲੱਗ ਗਿਆ ਸੀ ਇਸ ਗੱਲ ਦਾ ਵੀ ਇਹ ਲੋਕ ਮਾੜਾ ਆਖਣ ਡੇ, ਪਿੱਛੋਂ ਮਾੜੇ ਆ, ਤੇ ਜਿਹੜਾ ਚੰਗੇ ਆਂਦੇ ਆ ਉਹ ਆਪ ਚੰਗੇ ਹੋਣੇ ਆ। ਤੇ ਸੋ ਜਿੱਦਾਂ ਦੀ ਸਾਡੀ ਆਪਣੀ ਤੱਕਣੀ ਹੋਵੇ, ਨਜ਼ਰੀਆ ਹੋਵੇ, ਸਾਨੂੰ ਸਾਰੀ ਦੁਨੀਆ ਉੱਦਾਂ ਦੀ ਨਜ਼ਰ ਆਉਂਦੀ ਆ। ਚੰਗੇ ਨੂੰ ਸਭ ਚੰਗੇ ਨਜ਼ਰ ਆਉਂਦੇ ਆ। ਉਹਨੂੰ ਵੇਖੋ ਕਿਸੇ ਦੇ ਵਿੱਚ ਕੋਈ ਬੁਰਾਈ ਨਜ਼ਰ ਨਹੀਂ ਆਉਂਦੀ। ਤੇ ਜਿਹੜਾ ਆਪ ਬੁਰਾ ਵਾ, ਕੋਈ ਝੂਠ ਬੋਲਣ ਵਾਲਾ ਵਾ, ਤੇ ਉਹ ਕਿਸੇ ਦੀ ਗੱਲ ਨੂੰ ਸੱਚ ਮੰਨ ਹੀ ਨਹੀਂ ਸਕਦਾ। ਜੇ ਕੋਈ ਬੇਈਮਾਨ ਆ ਤੇ ਉਹਨੂੰ ਕੋਈ ਇਮਾਨਦਾਰ ਨਜ਼ਰ ਆ ਜਾਊਗਾ? ਧੋਖਾ ਦੇਣ ਵਾਲਾ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦਾ। ਇਸੇ ਤਰ੍ਹਾਂ ਹੀ ਜਿਹੜਾ ਚੋਰ ਆ, ਸਿਆਣੇ ਕਹਿੰਦੇ ਹੁੰਦੇ ਉਹਨੂੰ ਸਾਰੇ ਚੋਰ ਹੀ ਨਜ਼ਰ ਆਉਂਦੇ ਆ। ਸੋ ਆਪਣੀ ਜਿਹੜੀ ਦ੍ਰਿਸ਼ਟੀ ਆ ਇਹਨੂੰ ਚੰਗੀ ਬਣਾਉਣ ਦੀ ਜ਼ਰੂਰਤ ਹੁੰਦੀ ਆ, ਆਪਣੇ ਆਪ ਹੀ ਦੁਨੀਆ ਵੀ ਸਾਨੂੰ ਆਪੇ ਚੰਗੀ ਦਿਖਦੀ ਹੈ ਤੇ ਅਸੀਂ ਸੰਸਾਰ ਦੇ ਵਿੱਚ ਵਧੀਆ ਤਰ੍ਹਾਂ ਵਿਚਰ ਜਾਂਦੇ ਹਾਂ। ਯੁਧਿਸ਼ਠਰ ਨੇ ਇੱਕ ਵਾਰੀ ਦੁਰਯੋਧਨ ਨੂੰ, ਧ੍ਰਿਤਰਾਸ਼ਟਰ ਨੇ ਦੁਰਯੋਧਨ ਨੂੰ ਤੇ ਯੁਧਿਸ਼ਠਰ ਨੂੰ ਦੋਵਾਂ ਨੂੰ ਜਦੋਂ ਰਾਜਗੱਦੀ ਦੇਣ ਦਾ ਟਾਈਮ ਸੀ ਨਾ, ਉਦੋਂ ਦੋਵਾਂ ਨੂੰ ਉਹਨੇ ਬੁਲਾਇਆ ਵੀ ਇਹਨਾਂ ਨੂੰ ਪਰਖ ਲਈਏ ਵੀ ਕਿਹੜਾ ਮਤਲਬ ਉਹਦੇ ਕਾਬਿਲ ਹੈਗਾ ਵਾ ਰਾਜਗੱਦੀ ਲੈਣ ਦੇ। ਦੁਰਯੋਧਨ ਨੂੰ ਉਹਨੇ ਕਿਹਾ ਕਿ ਤੂੰ ਜਾ ਤੇ ਸ਼ਾਮਾਂ ਤੱਕ ਜਾਂ ਕੱਲ੍ਹ ਤੱਕ ਕੋਈ ਸਮਾਂ ਦਿੱਤਾ ਕਿ ਤੂੰ ਜਾ ਕੇ ਤੇ ਕੋਈ ਨਾ ਚੰਗਾ ਆਦਮੀ ਲੱਭ ਕੇ ਤੇ ਲਿਆ ਤੇ ਫਿਰ ਆਪਾਂ ਦੇਖਾਂਗੇ। ਤੇ ਯੁਧਿਸ਼ਠਰ ਨੂੰ ਵੀ ਬਾਅਦ ਚ ਉਹਨੂੰ ਵੱਖਰਾ ਉਹਦੇ ਵੀ ਕੰਨ 'ਚ ਕਿਹਾ ਕਿ ਤੂੰ ਨਾ ਕੋਈ ਬੁਰਾ ਆਦਮੀ ਲੱਭ ਕੇ ਲਿਆ। ਤੇ ਉਹ ਦੋਵਾਂ ਨੂੰ ਇੱਕੋ ਜਿਹਾ ਸਮਾਂ ਦੇ ਦਿੱਤਾ ਵੀ ਤੁਸੀਂ ਵਾਪਸ ਆਇਓ ਆਪਣਾ ਕੰਮ ਕਰਕੇ ਤੇ ਫਿਰ ਆਪੇ ਫੈਸਲਾ ਕਰਾਂਗੇ। ਦੋਵੇਂ ਚਲੇ ਗਏ ਤੇ ਨਿਯਤ ਸਮੇਂ ਤੇ ਦੋਵੇਂ ਵਾਪਸ ਵੀ ਆ ਗਏ, ਪਰ ਦੋਵੇਂ ਖਾਲੀ ਸੀ। ਨਾ ਦੁਰਯੋਧਨ ਕਿਸੇ ਨੂੰ ਨਾਲ ਲਿਆਇਆ ਤੇ ਨਾ ਯੁਧਿਸ਼ਠਰ ਲਿਆਇਆ। ਹੁਣ ਇਹਦੀ ਵਜ੍ਹਾ ਕੀ ਹੈ?
ਵੀ ਦੁਰਯੋਧਨ ਆਪ ਮਾੜਾ ਸੀ ਤੇ ਉਹਨੂੰ ਚੰਗਾ ਬੰਦਾ ਲੈਣ ਭੇਜਿਆ ਸੀ, ਉਹਨੂੰ ਕੋਈ ਚੰਗਾ ਲੱਭਾ ਹੀ ਨਹੀਂ, ਉਹਨੂੰ ਸਾਰੇ ਮਾੜੇ ਨਜ਼ਰ ਆਏ। ਯੁਧਿਸ਼ਠਰ ਆਪ ਚੰਗਾ ਸੀ ਤੇ ਉਹਨੂੰ ਕੋਈ ਦੁਨੀਆ 'ਚ ਮਾੜਾ ਨਜ਼ਰ ਨਹੀਂ ਆਇਆ, ਉਹ ਵੀ ਖਾਲੀ ਪਰਤ ਆਇਆ, ਦੋਵੇਂ ਖਾਲੀ ਆ ਗਏ। ਸੋ ਵੇਖੋ ਕਿੰਨੀ ਇਹ ਤੋਂ ਸਾਨੂੰ ਇੱਕ ਇਹ ਸਿੱਖਿਆ ਮਿਲਦੀ ਆ ਵੀ ਬੰਦਾ ਆਪ ਚੰਗਾ ਵਾ ਨਾ ਤੇ ਸਾਰੀ ਜੱਗ ਹੀ ਚੰਗਾ ਵਾ, ਸਾਰੀ ਦੁਨੀਆ ਹੀ ਚੰਗੀ। ਅਸੀਂ ਆਪ ਮਾੜੇ ਆ ਤੇ ਸਭ ਮਾੜੇ ਆ। ਸੋ ਲੋੜ ਆ ਆਪਣਾ ਅੰਦਰ ਜਿਹੜਾ ਵਾ ਇਹਨੂੰ ਚੰਗਾ ਬਣਾਉਣ ਦੀ, ਆਪਣਾ ਨਜ਼ਰੀਆ ਦੁਨੀਆ ਨੂੰ ਵੇਖਣ ਦਾ ਵਧੀਆ ਬਣਾਉਣ। ਆਪਣੇ ਆਪ ਸਾਡੇ ਸੰਬੰਧ ਜਿਹੜੇ ਆ ਸਾਰੇ ਆਲੇ ਦੁਆਲੇ ਸਭ ਪਾਸੇ ਵਧੀਆ ਸਥਾਪਿਤ ਹੋ ਜਾਂਦੇ ਆ ਤੇ ਅਸੀਂ ਇੱਕ ਚੰਗੀ ਇੱਕ ਮਤਲਬ ਜਿਹੜੀ ਇਹ ਵਧੀਆ ਜ਼ਿੰਦਗੀ ਹੈ ਨਾ ਇਸ ਦੁਨੀਆ ਦੇ ਉੱਤੇ ਜੀ ਕੇ ਕਾਮਯਾਬ ਰਹਿ ਕੇ ਮਤਲਬ ਤੇ ਫਿਰ ਇੱਥੋਂ ਜਾਂਦੇ ਹਾਂ।